ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ Gurarsh ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਗੁਣਤਾਸ ਬੁੱਕ, ਜੋ ਕਿ ਛੇਵੀਂ ਜਮਾਤ ਦੀ ਕਿਤਾਬ ਹੈ, ਉਸ ਵਿੱਚੋਂ ਕਵਿਤਾ 35 ਪੜ੍ਹਾਂਗੇ। ਇਸ ਕਵਿਤਾ ਦਾ ਉਦੇਸ਼ ਹੈ ਕਿ ਵਿਦਿਆਰਥੀਆਂ ਵਿੱਚ ਮਾਂ ਬੋਲੀ ਲਈ ਪਿਆਰ ਅਤੇ ਸਤਿਕਾਰ ਪੈਦਾ ਕਰਨਾ, ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਪੰਜਾਬੀ ਬੋਲੀ ਸਾਨੂੰ ਜ਼ਰੂਰ ਆਉਣੀ ਚਾਹੀਦੀ ਹੈ, ਬੋਲਣੀ, ਲਿਖਣੀ ਅਤੇ ਸਮਝਣੀ। ਇਸ ਲਈ ਇਸ ਕਵਿਤਾ ਦਾ ਮੇਨ ਮੰਤਵ ਹੈ ਕਿ ਅਸੀਂ ਪੰਜਾਬੀ ਦੇ ਨਾਲ ਜੁੜੀਏ, ਪੰਜਾਬੀ ਬੋਲਣ, ਪੰਜਾਬੀ ਪੜ੍ਹਨ ਤੇ ਲਿਖਣ ਦੀ ਆਦਤ ਪਾਈਏ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ। ਪੰਜਾਬੀ ਕਹਾਉਣ 'ਚ ਮਾਣ ਮਹਿਸੂਸ ਕਰੀਏ। ਅੱਜ ਅਸੀਂ ਗੁਣਤਾਸ ਕਿਤਾਬ, ਜੋ ਕਿ ਛੇਵੀਂ ਜਮਾਤ ਦੀ ਕਿਤਾਬ ਹੈ, ਉਸ ਵਿੱਚੋਂ 35 ਕਵਿਤਾ ਪੜ੍ਹਾਂਗੇ, ਜੋ ਕਿ ਸਫ਼ਾ ਨੰਬਰ 7 ਤੇ ਦਰਜ ਹੈ। ਚਲੋ ਸ਼ੁਰੂ ਕਰਦੇ ਹਾਂ ਕਵਿਤਾ 35। ਆ ਜਾ ਪੁੱਤ ਜੀਤੇ, ਇੱਕ ਗੱਲ ਸਮਝਾਵਾਂ ਵੇ, ਲਿਆ ਤੇਰਾ ਕਾਇਦਾ, ਤੈਨੂੰ 35 ਸਿਖਾਵਾਂ ਵੇ। ਊੜਾ ਐੜਾ ਈੜੀ ਸੱਸਾ ਹਾਹਾ ਬੋਲੋ ਭਾਈ, ਰੱਖੋ ਨਾ ਲੁਕੋ ਕੇ ਭੇਦ ਸਾਰੇ ਖੋਲ੍ਹੋ ਭਾਈ। ਕੱਕਾ ਖੱਖਾ ਗੱਗਾ ਘੱਘਾ ਙੰਙਾ ਸਾਨੂੰ ਆਖਦਾ, ਕਰੋ ਸਤਿਕਾਰ ਸਦਾ ਮਾਈ ਬਾਪ ਦਾ। ਚੱਚਾ ਛੱਛਾ ਜੱਜਾ ਝੱਝਾ ඤਈਆਂ ਤੁਕ ਫੱਬਦੀ, ਚੱਕਦਾ ਜੋ ਪੈਰ ਸੋਚ ਭੁੱਲ ਨਹੀਂਓਂ ਲੱਗਦੀ। ਟੈਂਕਾ ਠੱਠਾ ਡੱਡਾ ਢੱਡਾ ਣਾਣਾ ਖੜ੍ਹੇ ਬੇਲੀਓ, ਟੌਰ ਉਹਦੀ ਹੁੰਦੀ ਜਿਹੜਾ ਪੜ੍ਹੇ ਬੇਲੀਓ। ਤੱਤਾ ਥੱਥਾ ਦੱਦਾ ਧੱਦਾ ਨੰਨਾ ਸਾਰੇ ਬੋਲੀਏ, ਤੱਕੜੀ ਦਾ ਤੋਲ ਨਾ ਜੀ ਘੱਟ ਤੋਲੀਏ। ਪੱਪਾ ਫੱਫਾ ਬੱਬਾ ਭੱਬਾ ਮੰਮਾ ਪਾਈ ਜੱਫੀ ਏ, ਪੱਗ ਦੀ ਲਾਜ ਸਦਾ ਬਾਪੂ ਦੀ ਰੱਖੀਏ। ਯੱਯਾ ਰਾਰਾ ਲੱਲਾ ਵਾਵਾ ੜਾੜਾ ਯਾਦਾਂ ਛੱਡੀਆਂ, ਯੱਕੇ ਪਿੱਛੇ ਛੱਡ ਆਈਆਂ ਮੋਟਰਾਂ ਤੇ ਗੱਡੀਆਂ। ਗੁਰਮੁਖੀ 35 ਗੱਲਾਂ ਬਹੁਤ ਸਿਖਾਉਂਦੀ ਏ, ਭਟਕਦੇ ਸਿੱਧੂ ਤਾਈਂ ਰਾਹ ਵੀ ਦਿਖਾਉਂਦੀ ਏ। ਸੋ ਪਿਆਰੇ ਬੱਚਿਓ, ਇਸ ਕਵਿਤਾ ਨੂੰ ਤੁਸੀਂ ਯਾਦ ਕਰਨਾ ਹੈ ਅਤੇ ਪੰਜਾਬੀ ਬੋਲੀ ਨੂੰ ਬਣਦਾ ਉਸਦਾ ਮਾਣ ਸਤਿਕਾਰ ਵੀ ਦੇਣਾ ਹੈ। ਇਹ ਕਵਿਤਾ ਸੁਖਵਿੰਦਰ ਕੌਰ ਸਿੱਧੂ ਜੀ ਦੀ ਲਿਖੀ ਹੋਈ ਹੈ, ਜੋ ਕਿ ਅੱਜ ਅਸੀਂ ਪੜ੍ਹੀ ਹੈ। ਤੇ ਤੁਸੀਂ ਵੀ ਪੰਜਾਬੀ ਨੂੰ ਹਮੇਸ਼ਾ ਮਾਣ ਸਤਿਕਾਰ ਦੇਣਾ ਹੈ ਅਤੇ ਪੰਜਾਬੀ ਹੋਣ ਦਾ ਮਾਣ ਮਹਿਸੂਸ ਕਰਨਾ ਹੈ। ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਇਸ ਕਵਿਤਾ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ।